Punjab ਨੂੰ ਬਰਬਾਦ ਕਰਨ ਲਈ ਵੱਡੀ ਮਾਤਰਾ ਵਿੱਚ ਸਮਗਲਿੰਗ ਚੱਲ ਰਹੀ ਹੈ, ਪਰ ਸਮਗਲਰ ਕਿਸੇ ਨਾ ਕਿਸੇ ਤਰੀਕੇ ਆਪਣੇ ਮਕਸਦ ਵਿੱਚ ਕਾਮਯਾਬ ਹੋ ਹੀ ਜਾਂਦੇ ਨੇ। ਪਰ ਮਾਨਸਾ ਦੇ ਨੌਜਵਾਨਾਂ ਵੱਲੋਂ ਲਗਾਤਾਰ ਇਹਨਾਂ ਸਮਗਲਰਾਂ ਦਾ ਪਿੱਛਾ ਕਰ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕਰ ਦਿੱਤਾ ਗਿਆ ਤੇ Punjab ਦੀ ਜਵਾਨੀ ਨੂੰ ਬਰਬਾਦ ਕਰਨ ਲਈ ਵਰਤਿਆ ਜਾਣ ਵਾਲਾ ਸਮਾਨ ਬਰਾਮਦ ਕਰ ਲਿਆ। ਤੁਸੀਂ ਵੀ ਦੇਖੋ ਪੂਰੀ ਘਟਨਾ ਦੀ ਵੀਡੀਓ ਤੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ।
ਉਹ ਵੀ ਆਉਂਦਾ ਆ।
ਬੇੜਾ ਬਜੋ ਭੈਣ ਚੋਦਾ ਓਏ।
ਖੋਲ ਖੋਲ ਆ ਹੱਥ ਨਾਲ ਖੋਲ।
ਆ ਬਾਈ ਮੋਬਾਈਲ
ਕਿੰਨੇ ਡੱਬੇ ਆ ਇਹ?
ਮੈਨੂੰ ਪਤਾ ਨਹੀਂ ਬਈ, ਉਹ ਬੰਦਾ ਨਾਲ
ਉਹ ਵੀ ਆ ਗਿਆ, ਉਹ ਵੀ ਫੜ ਲਾਂਗੇ, ਉਹ ਵੀ ਨਹੀਂ ਜਾਣ ਦਿੰਦੇ। ਉਹ ਕਿੱਥੇ ਵਗ ਜੂਗਾ? ਆ ਖੋਲ ਆਪਦੇ ਹੱਥਾਂ ਨਾਲ, ਨਹੀਂ ਫਿਰ ਮਾਰੂੰਗਾ ਮੈਂ।
ਓਏ ਆ ਦੇਖੋ ਉਹਨੂੰ।
ਖੋਲ ਇਹਨੂੰ ਭੈਣ।
ਓਏ ਆ ਦੇਖੋ, ਓਏ ਓਏ ਆ ਦੇਖੋ, ਸਾਰੇ ਕੱਢ।
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ।
ਮੈਂ ਕੱਢ ਕੱਢ ਕਢਾ ਕੇ
ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਇਹਨੂੰ।
ਓਏ ਆ ਦੇਖੋ Punjab ਦੀ ਨੌਜਵਾਨੀ
ਆ ਲੈ ਬਈ, ਫੜੀ ਯਾਰ, ਲਾਈਵ ਕਰੀ ਚੱਲ।
ਲਾਈਵ ਚਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਕੱਢ ਕੱਢ ਆ
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਗਾ ਓਏ।
ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ, ਜ਼ਹਿਰ ਜਾਂਦਾ ਹੈ।
ਦੇਖ ਲਓ ਓਏ, ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ?
ਜਿਹੜੇ ਕਹਿੰਦੇ ਨੇ ਨਾ ਨਸ਼ਾ ਆ ਕਿੱਥੋਂ ਲੈ ਕੇ ਆਇਆ?
ਆ ਬੰਦਾ ਬਈ ਜਿਹੜਾ ਤੋਂ ਫੜਿਆ ਗਿਆ।
ਬਾਬਾ
ਆ ਦੇਖੋ ਕਿੱਥੋਂ ਲੈ ਕੇ ਆਇਆ ਸਾਲਾ ਮੇਰਾ ਮੁੰਡੇ ਦਾ ਵਿਚਾਰਾ ਜੋਗੇ ਤੋਂ।
ਭੱਜ ਗਏ ਬੰਦੇ।
ਮੈਨੂੰ ਉਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਦੀ ਘੜੇ ਨਹੀਂ, ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ।
ਪੰਜ ਕੈਪਸੂਲਾਂ ਦੀ ਆ
ਨਿਕਲੀ ਆ।
ਚਲੋ ਇਹ
ਓਏ।
ਥੋੜੇ ਘੜੇ ਨਹੀਂ।
ਇਹ ਇਹਨੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ ਤੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਮੈਡੀਕਲ ਦੇ ਨਾਲ ਉਹ ਵੀ ਆ ਗਿਆ ਫਿਰ।
ਹਾਂ, ਆ ਦੇਖੋ ਓਏ, ਆ ਦੇਖੋ, ਆਹ ਦੇਖੀ
ਆ ਦੇਖ, ਇਹ ਬੁੱਧੀਜੀਵੀ Punjab ਦੇ ਲੋਕ ਨੇ ਜਿਹੜੇ ਬਾਲੇ ਸਿਆਣੇ ਕਹਿੰਦੇ ਨੇ ਝੋਟਾ।
ਓਏ, ਆਹ ਦੇਖੋ, ਆਹ ਗਦਾਰ।
ਆਹ ਆ ਸੀਰੇ ਨਾ ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ?
ਹਾਂ, ਉਹ ਤੜਕੇ ਦੇ ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਜੋਗੇ ਤੋਂ। ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ।
ਕਿਵੇਂ ਫੜੇ ਕਹਿੰਦੀ ਇਹ?
ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ ਇਹ?
ਇੱਕ ਇੱਧਰ ਬਾਬਾ ਆਉਂਦੇ ਆ।
ਆ ਭੱਜ ਗਿਆ ਸਾਲਾ।
ਹਾਂ,
ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਗਿਆ ਲਿਆਂਦਾ।
ਕੀ ਗੰਦ ਪਾਇਆ ਸਾਲਿਆਂ ਨੇ।
ਭੱਜ ਗਿਆ ਓਏ, ਆਪ ਨਾ ਭੱਜ।
ਆ ਪੁਲੀ ਥੱਲੇ ਵੜ ਗਿਆ ਉਹ ਸੂਏ ਵਾਲੀ ਥੱਲੇ।
ਓ ਤੁਸੀਂ ਜਾਓ ਯਾਰ, ਇੱਕ ਮਿੰਟ ਮੋਬਾਈਲ ਲੈ ਕੇ ਜਾ ਤੂੰ ਆਪਦਾ, ਮੇਰਾ ਇੱਥੇ ਚੱਲੀ ਜਾਂਦੇ।
ਆਇਆ ਕਿਵੇਂ ਵਗ ਜੂ?
ਕਿੰਨੇ ਬੰਦੇ ਨੇ ਵੀਰੇ ਓਏ?
ਇਹਨੂੰ ਮੋਬਾਈਲ ਨੂੰ ਆਈ ਰੱਖ। ਆਏ ਕਿੱਥੇ ਬਾਈ ਮੋਟਰਸਾਈਕਲ ਚੱਕ ਜਾਂਦੇ ਨੇ।
ਕਿੰਨੇ ਨੇ?
ਆ ਦੇਖ ਲੈ ਬਾਈ ਕਿੰਨੇ ਬੰਦੇ ਫੜੇ ਆ।
ਓਏ ਆ ਚਲਾ ਨਾ ਆਪਣਾ ਹੀ ਇਹ ਨੰਬਰ ਲਓ ਇਹਦੇ ਕੋਲੋਂ।
ਪੁਲਿਸ ਵਾਲੇ ਕਹਿੰਦੇ ਤਾਂ ਲੈ ਕੇ ਚੱਲ ਜਾਣਗੇ।
ਉਹ ਬੱਲੇ ਝੂਟਿਓ ਵੈਰੀ ਲਿਆਂਦਾ।
ਉਹ ਤਾਂ ਜਾ ਚੱਕ ਆਂਦੇ ਉਹਨੂੰ, ਉਹਨੂੰ ਲੈ ਕੇ ਫੜਾ ਦੇਣਗੇ। ਆ ਇਹਨੂੰ ਅੱਗ ਲਾਇਓ,
ਮੇਰੀ ਗੱਲ ਸੁਣ, ਕੋਈ ਨਾ ਕੋਈ ਬਾਈ, ਕੋਈ ਪੱਤਾ ਨਾ ਬਾਈ ਬਣੇ ਕਰੋ।
ਇਹਨੂੰ ਅੱਗ ਲਾਇਓ।
ਓ ਬਾਈ ਫੜਾਈ ਮਾਰ ਬਣੀ ਚੱਲੀ ਜਾਂਦੀ ਆ। ਇਧਰ ਨਿਕਲ, ਫੜ ਕੇ ਰੱਖੋ ਨੂੰ।
ਇਹ ਲੌੜੇ ਨੂੰ ਕਿੱਥੋਂ ਲੈ ਮਿਲਿਆ ਓਏ?
ਉਹ ਮੁੰਡਾ ਲੈ ਗਿਆ।
ਖੜ ਜਾ, ਖੜ ਜਾ ਓਏ ਮੋਬਾਈਲ।